ਬਹੁਤ ਸਾਰੇ ਅਸੀਂ ਲੀਡਰਾਂ ਨੂੰ ਕਿਹਾ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਹੋ ਰਹੀ ਲੁੱਟ ਹੈ, ਇਹਦੇ ਖਿਲਾਫ ਕੋਈ ਵਿਧਾਨ ਸਭਾ ਦੇ ਵਿੱਚ ਮਤਾ ਲਿਆਓ। ਹਰਿਆਣਾ ਗਵਰਨਮੈਂਟ ਨੇ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਏ ਨੇਗੇ ਵੀ ਸੱਤ ਸਾਲ ਦੀ ਸਜ਼ਾ ਤੇ ਪ੍ਰਾਪਰਟੀ ਟੈਕਸ। ਕੀ ਪੰਜਾਬ ਦੇ ਵਿੱਚ ਨਹੀਂ ਇਹ ਮਤਾ ਲੈ ਕੇ ਆ ਸਕਦੇ ਲੀਡਰ? ਸਾਰਾ ਮਾਫੀਆ ਇਕੱਠਾ ਹੋ ਕੇ ਐਸਐਸਪੀ ਕੋਲੇ ਜਾਂਦਾ ਹੈ ਵੀ ਭਾਨੇ ਦੇ ਖਿਲਾਫ ਸਖਤ ਕਾਰਵਾਈ ਕਰੋ ਜੀ। ਅਸੀਂ ਤਾਂ ਲੋਕਾਂ ਦੇ ਪੈਸੇ ਦੇ ਦਿਓ, ਅਸੀਂ ਨਹੀਂ ਆਵਾਂਗੇ ਤੁਹਾਡੇ ਦਫ਼ਤਰਾਂ ਦੇ ਵਿੱਚ। ਤੁਸੀਂ ਇਹ ਜਿਹੜਾ ਦੋ ਨੰਬਰ ਦਾ ਚੱਲ ਰਿਹਾ ਧੰਦਾ ਬੰਦ ਕਰੋ, ਅਸੀਂ ਕੀ ਕਰਨ ਲਈ ਆਵਾਂਗੇ? ਸਰਕਾਰਾਂ ਨੂੰ ਕਿਹਾ, ਬਹੁਤ ਸਾਰੇ ਅਸੀਂ ਲੀਡਰਾਂ ਨੂੰ ਕਿਹਾ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਹੋ ਰਹੀ ਲੁੱਟ ਹੈ, ਇਹਦੇ ਖਿਲਾਫ ਕੋਈ ਵਿਧਾਨ ਸਭਾ ਦੇ ਵਿੱਚ ਮਤਾ ਲਿਆਓ, ਕੋਈ ਕਾਨੂੰਨ ਬਣੇ। ਹਰਿਆਣਾ ਗਵਰਨਮੈਂਟ ਨੇ ਪਿੱਛੇ ਜੇ ਕੀ ਕੀਤਾ, ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਏ ਨੇਗੇ ਵੀ ਸੱਤ ਸਾਲ ਦੀ ਸਜ਼ਾ ਤੇ ਪ੍ਰਾਪਰਟੀ ਟੈਕਸ। ਕੀ ਪੰਜਾਬ ਦੇ ਵਿੱਚ ਨਹੀਂ ਇਹ ਮਤਾ ਲੈ ਕੇ ਆ ਸਕਦੇ ਲੀਡਰ? ਵਿਧਾਨ ਸਭਾ ਦੇ ਵਿੱਚ ਇੱਕ ਡਰਾਮੇ ਕਾਟੋ ਪੁਲਿਸ ਕਰਕੇ ਮੁੜਨ ਜਾਂਦੇ ਨੇ। ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਜੀ, ਇਹ ਸਭ ਤੋਂ ਵੱਡੀ ਸਮੱਸਿਆ ਕਿਵੇਂ ਆ ਜੀ? ਯੁੱਧ ਨਸ਼ਾ ਵਿਰੁੱਧ ਇਹ ਚਲਾ ਰਹੇ ਨੇ, ਅਸੀਂ ਵੀ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਪਰ ਇਹ ਜਿਹੜਾ ਚਿੱਟੇ ਦੇ ਤਸਕਰਾਂ ਤੋਂ ਵੱਡਾ ਮਾਫੀਆ, ਇਹਨਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ? ਇਹਨਾਂ ਦੀਆਂ ਪ੍ਰਾਪਰਟੀਆਂ ਕਿਉਂ ਨਹੀਂ ਅਟੈਚ ਹੋ ਰਹੀਆਂ? ਪੰਜਾਬ ਦਾ ਸਾਢੇ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਸੱਤ ਸੌ ਪਿੰਡ ਹੈ, ਹਰੇਕ ਪਿੰਡ ਦੇ ਵਿੱਚ ਦਸ ਤੋਂ ਪੰਦਰਾਂ ਜਾਣੇ ਠੱਗੇ ਹੋਏ ਨੇ ਜੀ। ਫਿਰ ਕਸਬੇ ਆ ਗਏ ਪੰਜਾਬ ਦੇ ਵਿੱਚ, ਫਿਰ ਸ਼ਹਿਰ ਆ ਗਏ ਜੀ, ਸਾਰੇ ਸ਼ਹਿਰਾਂ ਦੇ ਵਿੱਚ ਲੋਕ ਠੱਗੇ ਹੋਏ ਨੇ ਜੀ। ਹੁਣ ਇਹ ਰਾਜਸਥਾਨ ਨਾਲ ਨਾਲ ਹਰਿਆਣਾ ਤੇ ਨਾਲ ਨਾਲ ਹਿਮਾਚਲ, ਸਾਰੇ ਥਾਵਾਂ ਤੇ ਮਾਫੀਆ ਫੈਲ ਚੁੱਕਿਆ ਜੀ। ਐਡਾ ਵੱਡਾ ਜਿਹੜਾ ਮਾਫੀਆ ਫੈਲਿਆ ਜੀ, ਇਹ ਇਹਨਾਂ ਨੇ ਦਸ ਤੋਂ ਪੰਦਰਾਂ ਲੱਖ ਤੋਂ ਕਿਸੇ ਨਾਲ ਘੱਟ ਠੱਗੀ ਨਹੀਂ ਮਾਰੀ ਜੀ। ਇਹ ਮਾਫੀਆ ਇਕੱਠਾ ਹੋ ਕੇ ਪਿਛਲੇ ਦਿਨੀ ਮੇਰੇ ਕੋਲੇ ਜਾਂਦਾ ਹੈ, ਸਾਰਾ ਮਾਫੀਆ ਇਕੱਠਾ ਹੋ ਕੇ ਐਸਐਸਪੀ ਕੋਲੇ ਜਾਂਦਾ ਹੈ ਵੀ ਭਾਨੇ ਦੇ ਖਿਲਾਫ ਸਖਤ ਕਾਰਵਾਈ ਕਰੋ ਜੀ। ਵੀ ਭਾਨਾ ਆ ਕੇ ਕਾਨੂੰਨ ਹੱਥਾਂ ਦੇ ਵਿੱਚ ਲੈਂਦਾ। ਮੈਂ ਕਹਿਣਾ ਚਾਹੁੰਦਾ, ਅਸੀਂ ਕਾਨੂੰਨ ਹੱਥਾਂ ਦੇ ਵਿੱਚ ਲਾਈ ਕਰਨਾ? ਅਸੀਂ ਤਾਂ ਲੋਕਾਂ ਦੇ ਪੈਸੇ ਦੇ ਦਿਓ, ਅਸੀਂ ਨਹੀਂ ਆਵਾਂਗੇ ਤੁਹਾਡੇ ਦਫ਼ਤਰਾਂ ਦੇ ਵਿੱਚ। ਤੁਸੀਂ ਇਹ ਜਿਹੜਾ ਦੋ ਨੰਬਰ ਦਾ ਚੱਲ ਰਿਹਾ ਧੰਦਾ ਬੰਦ ਕਰੋ, ਅਸੀਂ ਕੀ ਕਰਨ ਲਈ ਆਵਾਂਗੇ ਜੀ? ਆ ਮੈਂ ਅੱਜ ਇਸ ਲੋਕਾਂ ਦੇ ਕਚਹਿਰੀ ਦੇ ਵਿੱਚ ਖੜ ਕੇ ਕਹਿਣਾ, ਅਸੀਂ ਹਜ਼ਾਰਾਂ ਨੌਜਵਾਨ ਲਿਆ ਕੇ ਖੜਾ ਦਾਂਗੇ ਜਿਨ੍ਹਾਂ ਦੇ ਅਸੀਂ ਪੈਸੇ ਕਢਾਏ ਨੇਗੇ, ਪਰ ਸਾਡੇ ਖਿਲਾਫ ਕੋਈ ਪੰਜ ਰੁਪਏ ਵੀ ਸਾਬਤ ਕਰ ਦੇਣਾ, ਅਸੀਂ ਚੌਂਕ ਦੇ ਵਿੱਚ ਮੂੰਹ ਕਾਲਾ ਕਰਕੇ ਸਾਡਾ ਜਿਹੜਾ ਦਬਾ ਦਿਓ।
ਕਾਰਵਾਈ
ਇਹ ਜਿਹੜੀ ਪੰਜਾਬ ਦੇ ਵਿੱਚ ਐਡੀ ਵੱਡੀ ਸਮੱਸਿਆ ਪੈਦਾ ਕਿਉਂ ਹੋਈ ਜੀ? ਇਹ ਪੈਦਾ ਕਿਉਂ ਹੋਈ? ਐਡੇ ਏਜੰਟ ਪੰਜਾਬ ਦੇ ਵਿੱਚ ਇੰਨੇ ਕਿਉਂ ਹੋ ਗਏ ਜੀ? ਇਹ ਠੱਗੀ ਐਡੀ ਕਿਉਂ ਵੱਜੀ? ਇਹ ਠੱਗੀ ਵੱਜਣ ਦਾ ਕਾਰਨ ਇਹ ਹੈ ਕਿ ਜਿਹੜੇ ਰਾਜਨੀਤਿਕ ਲੀਡਰ ਨੇਗੇ, ਉਹ ਇਹ ਸਾਰੇ ਇਹਨਾਂ ਦਾ ਉੱਪਰ ਜਿਹੜਾ ਏਜੰਟਾਂ ਦੇ ਸਿਰ ਤੇ ਉੱਪਰ ਹੱਥ ਹੈ, ਏਜੰਟਾਂ ਦੇ ਸਿਰ ਤੇ ਉੱਪਰ ਸਾਰਿਆਂ ਦਾ ਹੱਥ ਹੈ। ਉਹ ਜਿਹੜੇ ਕਿ ਇਹਨਾਂ ਦੀ ਸ਼ਹਿ ਤੇ ਠੱਗੀ ਮਾਰ ਰਹੇ ਨੇਗੇ, ਜਿਹਨਾਂ ਨੇ ਦੋ ਦੋ ਸੌ ਕਰੋੜ ਦੀ ਠੱਗੀ ਮਾਰੀ ਹੈ, ਇਹ ਉਹਨਾਂ ਦੇ ਲੀਡਰਾਂ ਦੀ ਸ਼ਹਿ ਤੇ ਚੱਲ ਰਿਹਾ। ਇਸ ਕਰਕੇ ਇਹ ਕੰਮ ਬੰਦ ਕਿਉਂ ਨਹੀਂ ਕਰਨਾ ਚਾਹੁੰਦੇ ਜੀ? ਕਿਉਂਕਿ ਨਸ਼ੇ ਦੇ ਨਾਲੋਂ ਵੱਡੀ ਕਮਾਈ ਇਸ ਕੰਮ ਦੇ ਵਿੱਚ ਆ ਜੀ, ਨਸ਼ੇ ਦੇ ਨਾਲੋਂ ਇਹ, ਕਿਉਂਕਿ ਐਡੀ ਵੱਡੀ ਜਿਹੜੀ ਇਹ ਕਮਾਈ ਲੋਕਾਂ ਨੂੰ ਠੱਗੀਆਂ ਮਾਰ-ਮਾਰ ਕੇ ਵੀਹ ਪੰਜਾਹ ਲੱਖ ਰੁਪਇਆ ਇਕੱਠੇ ਕਰਕੇ ਐਮਐਲਏ ਨੂੰ ਦਿੰਦੇ ਨੇ ਜੀ। ਐਮਐਲਏ ਜਿਹੜਾ ਸਾਡੇ ਲੋਕਾਂ ਨੂੰ ਇਹ ਇਹ ਲੈ ਜਿਹੜੇ ਚੋਰ ਨੇ ਕਿ ਵੋਟਾਂ ਦੇ ਵਿੱਚ ਕਿਵੇਂ ਜਿੱਤ ਜਾਂਦੇ ਨੇ ਜੀ? ਜਿਹੜੇ ਲੀਡਰ ਸਾਡੇ ਵਰਗੇ ਵੋਟਾਂ ਦੇ ਵਿੱਚ ਕਿਉਂ ਨਹੀਂ ਖੜੇ ਹੋ ਸਕਦੇ ਜਾਂ ਕਿਉਂ ਨਹੀਂ ਵੋਟਾਂ ਜਿੱਤ ਸਕਦੇ? ਇਸ ਕਰਕੇ ਨਹੀਂ ਜਿੱਤ ਸਕਦੇ ਕਿਉਂਕਿ ਇਹਨਾਂ ਦਾ ਦੋ ਨੰਬਰ ਦਾ ਪੈਸਾ ਇਕੱਠਾ ਕਰਿਆ ਹੁੰਦਾ, ਜਾਂ ਚਿੱਟੇ ਵਾਲੇ ਤੋਂ ਜਾਂ ਫਿਰ ਏਜੰਟ ਮਾਫੀਆ ਤੋਂ। ਫਿਰ ਇਹ ਵੋਟਾਂ ਦੇ ਵਿੱਚ ਇਹ ਪੈਸਾ ਲਾਉਂਦੇ ਨੇ ਜੀ, ਫਿਰ ਅੰਨ੍ਹੇਵਾਹ ਪੈਸਾ ਇਹ ਬਣਾਉਂਦੇ ਨੇ ਜੀ। ਇਸ ਕਰਕੇ ਇਹ ਜਿਹੜਾ ਮਾਫੀਆ ਇਹ ਬੰਦ ਨਹੀਂ ਹੋ ਰਿਹਾ। ਹੁਣ ਜਿਹੜਾ ਸ਼ੋਸ਼ਣ ਕਿਸ ਪ੍ਰਕਾਰ ਕਰ ਰਹੇ ਨੇ ਇਹ ਏਜੰਟ, ਸ਼ੋਸ਼ਣ ਕਿਸ ਪ੍ਰਕਾਰ ਕਰ ਰਹੇ ਨੇ?
ਲਿਖੀਆਂ
ਇਹ ਵੱਡੀਆਂ ਵੱਡੀਆਂ ਇੰਟਰਵਿਊਆਂ, ਵੱਡੀਆਂ ਆਪਣੀ ਇੱਕ ਵੀਡੀਓ ਫੇਸਬੁੱਕ ਤੇ ਪਾ ਕੇ ਦੋ ਲੱਖ ਦੀ ਐਡ ਲਾਉਂਦੇ ਨੇ ਜੀ ਵੀ ਲੋਕਾਂ ਤੱਕ ਜਾਵੇ, ਅਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ ਜੀ। ਫਿਰ ਇਹ ਕਰਦੇ ਨੇ, ਜਦੋਂ ਬੰਦਾ ਦਫ਼ਤਰ ਦੇ ਵਿੱਚ ਚਲਿਆ ਗਿਆ ਜੀ, ਫਿਰ ਇਸ ਤੋਂ ਬਾਅਦ ਕੀ ਹੁੰਦਾ ਜੀ? ਫਿਰ ਇਹਨਾਂ ਤੋਂ ਵਾਰੀ-ਵਾਰੀ ਟਰਨ ਵਾਈਜ਼ ਇਹਨਾਂ ਤੋਂ ਸਾਰੇ ਜਿਹੜੇ ਕਿ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਫਿਰ ਲੈ ਕੇ ਦਸ ਲੱਖ ਰੁਪਇਆ, ਫਿਰ ਕਹਿੰਦੇ ਤੁਹਾਡੀ ਐਮਬੈਸੀ ਦੇ ਵਿੱਚ ਤੁਹਾਡੀ ਫਾਈਲ ਆ ਜੀ, ਫਾਈਲ। ਇਸ ਤੋਂ ਬਾਅਦ ਕੀ ਹੁੰਦਾ ਜੀ? ਫਿਰ ਇਹ ਇਹ ਮਾਫੀਆ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਦਿਓ ਵੀਰੇ, ਠੱਗੀ ਵਾਲੇ ਕੱਲੇ ਕੱਲੇ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਹਾਜ਼ਰੀ ਲਵਾਈ।
ਰਿਫਿਊਜ਼ ਹੋ ਗਿਆ ਜੀ। ਫਿਰ ਇਸ ਤੋਂ ਬਾਅਦ ਸਾਤੋਂ ਪੰਜਾਹ ਹਜ਼ਾਰ ਰੁਪਏ ਲੈ ਜਾਓ, ਲੱਖ ਲੈ ਜਾਓ, ਸਾਰੇ ਪੈਸੇ ਐਵੇਂ ਲੋਕਾਂ ਦੇ ਗਬਨ ਕਰਦੇ ਨੇ। ਇਹ ਪੰਜਾਬ ਦੀ ਵੱਡੀ ਸਮੱਸਿਆ।